ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਆਪਾਂ ਡੌਗ ਲਵਰਸ ਦੇ ਲਈ ਲੈ ਕੇ ਆਏ ਆ। ਆਉਣ ਵਾਲੀ 17 ਦਸੰਬਰ ਦਿਨ ਐਤਵਾਰ ਨੂੰ ਬਾਬਾ ਦਾਮੂ ਸ਼ਾਹ ਸਟੇਡੀਅਮ ਲੋਹਾਰਾ, ਜ਼ਿਲ੍ਹਾ ਮੋਗਾ ਦੇ ਵਿੱਚ ਸ਼ੋਅ ਹੋਣ ਜਾ ਰਿਹਾ। ਕਿਸੇ ਵੀ ਬਰੀਡ ਦਾ ਆਪਾਂ ਡੌਗ ਐਂਟਰ ਕਰਵਾ ਸਕਦੇ ਹਾਂ। ਤਰੀਕ ਦੁਬਾਰਾ ਇੱਕ ਵਾਰੀ ਫੇਰ ਨੋਟ ਕਰ ਲਓ, 17 ਦਸੰਬਰ ਦਿਨ ਐਤਵਾਰ, ਬਾਬਾ ਦਾਮੂ ਸ਼ਾਹ ਸਟੇਡੀਅਮ ਲੋਹਾਰਾ ਦੇ ਵਿੱਚ ਇਹ ਸ਼ੋਅ ਹੋਣ ਜਾ ਰਿਹਾ। ਪਿਛਲੀ ਵਾਰ ਵੀ ਇਸ ਸਟੇਡੀਅਮ ਦੇ ਵਿੱਚ ਸ਼ੋਅ ਹੋਇਆ ਸੀਗਾ ਤੇ ਇਸ ਵਾਰ ਵੀ ਇਸੇ ਸਟੇਡੀਅਮ ਦੇ ਵਿੱਚ ਸ਼ੋਅ ਹੋ ਰਿਹਾ ਹੈ। ਵੱਡੀ ਖੁਸ਼ੀ ਦੀ ਗੱਲ ਇਹ ਹੈ ਵੀ ਜਿੰਨੇ ਵੀ ਡੌਗਸ ਐਂਟਰ ਹੋਣਗੇ, ਉਹਨਾਂ ਨੂੰ ਸਾਰਿਆਂ ਨੂੰ ਹੀ ਟਰੋਫੀ ਦਿੱਤੀ ਜਾਊਗੀ। ਜਿਹੜੇ ਪੋਜੀਸ਼ਨਾਂ ਤੇ ਆਉਣਗੇ, ਉਹਨਾਂ ਨੂੰ ਤਾਂ ਟਰੋਫੀ ਅੱਡ ਮਿਲਣੀ ਮਿਲਣੀ ਹੈ। ਜਿੰਨੇ ਵੀ ਡੌਗ ਐਂਟਰ ਹੋਣਗੇ, ਸਾਰਿਆਂ ਨੂੰ ਹੀ ਟਰੋਫੀ ਦੇ ਨਾਲ ਸਨਮਾਨਿਤ ਕੀਤਾ ਜਾਊਗਾ। ਕਿਸੇ ਵੀ ਡੌਗ ਨੂੰ ਆਪਾਂ ਐਂਟਰ ਕਰਵਾ ਸਕਦੇ ਹਾਂ। ਤਰੀਕ 17 ਦਸੰਬਰ ਹੈ, ਦਿਨ ਐਤਵਾਰ ਹੈਗਾ। ਬਾਬਾ ਦਾਮੂ ਸ਼ਾਹ ਸਟੇਡੀਅਮ ਲੋਹਾਰਾ, ਜ਼ਿਲ੍ਹਾ ਮੋਗਾ ਦੇ ਵਿੱਚ ਇਹ ਸ਼ੋਅ ਹੋਣ ਜਾ ਰਿਹਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਰੇ ਵੀਰ ਆਪਣੇ ਡੌਗਸ ਨੂੰ ਲੈ ਕੇ ਜਰੂਰ ਪਹੁੰਚਿਓ। ਕੋਈ ਜਾਣਕਾਰੀ ਲੈਣੀ ਹੈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਹੈ, ਤਾਂ ਮੈਂ ਤੁਹਾਨੂੰ ਨੰਬਰ ਨੋਟ ਕਰਵਾ ਦਿੰਦਾ, ਤਾਂ ਤੁਸੀਂ ਨੰਬਰ ਵੀ ਨੋਟ ਕਰ ਲਿਓ। ਬਾਈ ਸੁੱਕੀ ਲੋਹਾਰਾ ਦਾ ਨੰਬਰ ਨੋਟ ਕਰ ਲਓ ਪਹਿਲਾਂ, 82888 27779, 82888 27779। ਇੱਕ ਨੰਬਰ ਜੱਸ, ਬਾਈ ਜੱਸ ਗਿੱਲ ਦਾ ਨੰਬਰ ਨੋਟ ਕਰ ਲਓ, 98799 30636, 98799 30636। ਤੇ ਇੱਕ ਨੰਬਰ ਨੋਟ ਕਰ ਲਓ ਬਾਈ ਗੁਰਲਾਬ ਦਾ, ਬਾਈ ਗੁਰਲਾਬ ਬਰਾੜ ਦਾ ਨੰਬਰ ਨੋਟ ਕਰ ਲਓ, 96536, 2 ਤੋਂ ਬਾਅਦ 3 ਜ਼ੀਰੋਆਂ ਤੇ 2, 96536 2002। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਤਾਂ ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ। ਕਿਸੇ ਵੀ ਨਸਲ ਦਾ ਡੌਗ ਆਪਾਂ ਐਂਟਰ ਕਰਵਾ ਸਕਦੇ ਹਾਂ। ਸਪੈਸ਼ਲਿਸਟ ਜਰਮਨ ਦਾ ਹੈਗਾ। ਕਿਸੇ ਵੀ ਨਸਲ ਦੇ ਡੌਗ ਨੂੰ ਆਪਾਂ ਐਂਟਰ ਕਰਵਾ ਸਕਦੇ ਹਾਂ। ਪੋਜੀਸ਼ਨਾਂ ਤੇ ਰਹਿਣ ਵਾਲੇ ਡੌਗਸ ਨੂੰ ਟਰਾਫੀ ਮਿਲਣੀ ਹੀ ਮਿਲਣੀ ਹੈ। ਜਿੰਨੇ ਵੀ ਡੌਗਸ ਐਂਟਰ ਹੋਣਗੇ, ਸਾਰਿਆਂ ਨੂੰ ਹੀ ਟਰੋਫੀ ਦੇ ਨਾਲ ਸਨਮਾਨਿਤ ਕੀਤਾ ਜਾਊਗਾ। ਆਉਣ ਵਾਲੀ 17 ਦਸੰਬਰ ਦਿਨ ਐਤਵਾਰ, ਪਿੰਡ ਲੋਹਾਰਾ, ਬਾਬਾ ਦਾਮੂ ਸ਼ਾਹ ਸਟੇਡੀਅਮ, ਜ਼ਿਲ੍ਹਾ ਮੋਗਾ। ਜਰੂਰ ਪਹੁੰਚੋ ਸਾਰਿਆਂ ਨੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਜਾਣਕਾਰੀ ਹੋਰਾਂ ਤੱਕ ਪਹੁੰਚ ਸਕੇ, ਸਾਰੇ ਹੀ ਡੌਗ ਲਵਰਸ ਉੱਥੇ ਪਹੁੰਚ ਸਕਣ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਧੰਨਵਾਦ ਜੀ।